ਇਲੀਗਲ ਮਾਈਨਿੰਗ ਦੇ ਉੱਪਰ ਇੱਕ- ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ, ਧੁੰਦਾਂ ਹੁੰਦੀਆਂ, ਉਹਦੇ 'ਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਅ, ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲਾਕ ਹੋਵੇ ਜਾਂ ਡੇਰਾਬੱਸੀ ਬਲਾਕ ਹੋਵੇ, ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ। ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ, ਜਿਹਦੇ 'ਚ ਕਿ ਅ, ਤਿੰਨ ਸ- ਅ, ਚਾਰ ਸਾਡੇ ਐਸਪੀ ਸਾਹਿਬਾਨ, ਛੇ ਡੀਐਸਪੀ ਤੇ ਅੱਠ ਦੇ ਕਰੀਬ ਐਸਐਚਓਜ਼ ਔਰ ਢਾਈ ਸੌ ਦੇ ਕਰੀਬ ਮੁਲਾਜ਼ਮਾਂ ਨੇ ਕੱਲ੍ਹ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ ਵੀਹ ਐਫ ਆਈ ਆਰ ਦਰਜ ਕੀਤੀਆਂ ਗਈਆਂ ਜੀ, ਅ, ਜਿਹਦੇ 'ਚ ਸੱਤ ਮਾਜਰੀ ਪੁਲਿਸ ਸਟੇਸ਼ਨ 'ਚ, ਤਿੰਨ ਮੁੱਲਾਂਪੁਰ, ਇੱਕ ਸਿਟੀ ਕੁਰਾਲੀ, ਇੱਕ ਸਦਰ ਕੁਰਾਲੀ, ਇੱਕ ਹੰਡੇਸਰਾ, ਦੋ ਡੇਰਾਬੱਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ। ਇਹਦੇ ਵੀਹ ਐਫ ਆਈ ਆਰਾਂ 'ਚ ਪੰਦਰਾਂ ਦੇ ਕਰੀਬ ਜਿਹੜੇ ਹੈਗੇ ਆ, ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇੱਕ ਜੇਸੀਬੀ ਮਸ਼ੀਨ, ਚੌਦਾਂ ਟਿੱਪਰ, ਤਿੰਨ ਟਰੈਕਟਰ ਟਰਾਲੀ ਤੇ ਪੰਜ ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ, ਜਿੱਥੇ ਇਹ ਮਿੱਟੀ ਲਿਜਾ ਕੇ ਸਟੋਰ ਕੀਤੀ ਜਾ ਰਹੀ ਸੀ, ਪੰਜ ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ। ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ 'ਚ ਨਾਲ ਹੈਲਪ ਲਈ ਗਈ ਸੀ ਜੀ। ਕੱਲ੍ਹ ਇਹ ਬਰੀਫਿੰਗ। ਹੋਰ ਕੋਈ ਕੋਈ
ਕਿੰਨੇ ਕਿੰਨੀ ਕਿੰਨੀਆਂ ਥਾਵਾਂ ਤੇ ਕਿਹੜੇ ਕਿਹੜੇ
ਇਹ ਐਫ ਆਈ ਆਰ ਜਿਹੜੀਆਂ ਹੈਗੀਆਂ, ਸੱਤ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ ਵੀਹ ਐਫ ਆਈ ਆਰਾਂ ਦਰਜ ਹੋਈਆਂ, ਜਿਹਦੇ 'ਚ ਪੰਦਰਾਂ ਵਿਅਕਤੀ ਗ੍ਰਿਫਤਾਰ ਕੀਤੇ ਗਏ ਆ ਜੀ।
ਸਰ, ਜਿਹੜੇ ਮਾਈਨਿੰਗ ਹੋ ਰਹੀ ਸੀਗੀ, ਇਹ ਕਿੰਨੇ ਚਿਰ ਤੋਂ ਹੋ ਰਹੀ ਸੀ?
ਇਹ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ, ਦੇਖੋ, ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਹੈ, ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਹੈ, ਲੇਕਿਨ ਅਲੱਗ-ਅਲੱਗ ਕੋਈ ਕਿਤੇ, ਕੋਈ ਕਿਤੇ, ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਹੈ, ਜਿਹੜੇ ਇਲੀਗਲ ਕਦੇ ਉੱਥੇ ਟਿੱਪਰ ਭਰ ਲਿਆ, ਕਿਤੇ ਕੋਈ ਮਸ਼ੀਨ ਲਾ ਲਈ, ਪੋਕਲੇਨ ਜਾਂ ਕੁਛ, ਅਲੱਗ-ਅਲੱਗ ਟਾਈਮ ਤੇ ਲਾਉਂਦੇ ਰਹਿੰਦੇ। ਹੁਣ ਥੋੜ੍ਹੀ ਧੁੰਦਾਂ ਕਰਕੇ ਤਾਂ ਜ਼ਿਆਦਾ ਫਾਇਦਾ ਚੱਕਦੇ ਹੋਏ ਵੀ ਹਨੇਰੇ 'ਚ ਬ- ਮੁਸ਼ਕਿਲ ਹੁੰਦੀ ਹੈ ਦੇਖਣ 'ਚ, ਤਾਂ ਜ਼ਿਆਦਾ ਮਾਈਨਿੰਗ ਵਧੀ ਸੀ, ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ ਗਿਆ।
ਇੱਕ ਸਵਾਲ ਇਹ ਹੈ ਕਿ ਕੋਈ ਅ, ਕੁਝ ਬੀਜੇਪੀ ਲੀਡਰਸ ਵੱਲੋਂ ਪਹਿਲਾਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਾਂ ਫਿਰ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਿਹਾ ਗਿਆ ਕਿ ਕਈ ਇਲੀਗਲ ਮਾਈਨਿੰਗ ਹੋ ਰਹੀਆਂ ਨੇ, ਉਹਨੂੰ ਦੇਖਦੇ ਹੋਏ ਕੀਤਾ ਗਿਆ ਹੈ ਕਿ ਕਿਉਂਕਿ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀਗੇ, ਉਹਨਾਂ ਨੂੰ ਕੀਤਾ ਗਿਆ?
ਜੀ। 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 ਨਹੀਂ ਨਹੀਂ ਦੇਖੋ, ਮਾਈਨਿੰਗ ਜਿਹੜੀ ਹੈਗੀ ਹੈ ਨਾ, ਉਹ ਬ- ਪੁਲਿਸ ਲਈ ਵੀ, ਸਿਵਲ ਲਈ, ਕਿਉਂਕਿ ਜੀਓ ਫੈਂਸਿੰਗ ਦੀ ਕਿ ਲੀਗਲ ਕਿਹੜੀ, ਇਲੀਗਲ ਕਿਹੜੀ, ਬੜੀ ਦਿੱਕਤ ਆਉਂਦੀ ਹੈਗੀ ਹੈ। ਕਈ ਵਾਰ ਜਿਹਨੇ ਲੀਗਲ ਠੇਕਾ ਲਿਆ, ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲੀਗਲ ਬਣਾ ਦਿੰਦਾ ਉਹਨੂੰ। ਤਾਂ ਇਹ ਜਿਹੜੀ ਕਿਸੇ ਦੇ ਕਹਿਣ ਤੇ ਜਾਂ ਉਹਦੇ ਕਰਕੇ ਨਹੀਂ, ਇਹ ਇਸ ਤਰ੍ਹਾਂ ਪੋਲੀਟੀਕਲ ਚੱਲਦਾ ਰਹਿੰਦਾ, ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ, ਕਿਉਂਕਿ ਬੜੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ ਪੰਦਰਾਂ ਵੀਹ ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਇਲੀਗਲ ਮਾਈਨਿੰਗ ਹੋ ਰਹੀ ਹੈ, ਤਾਂ ਉਹਨੂੰ ਦੇਖਦੇ ਹੋਏ ਇਹ ਐਕਸ਼ਨ ਲਿਆ ਗਿਆ ਸੀ।
ਐਸਐਸਪੀ।